ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਨਵੇਂ ਵੀਡੀਓ ਦੇ ਵਿੱਚ। ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਨਾ ਅਸੀਂ ਵਿਆਹ ਤੇ ਗਏ ਸੀਗੇ, ਪਰ ਇਹ ਕਾਰਨ ਨਹੀਂ ਹੈਗਾ ਵੀਡੀਓ ਬਣਾਉਣ ਦਾ। ਅਸੀਂ ਵੀਡੀਓ ਬਣਾਉਣ ਲੱਗੇ ਹਾਂ ਕਿਉਂਕਿ ਸਾਡੀ ਭੂਆ ਨੇ, ਮਤਲਬ ਸਾਡੀ ਨਹੀਂ, ਮੇਰੀ ਭੂਆ ਨੇ ਨਾ ਬਾਹਰੋਂ ਇੱਕ ਗਿਫਟ ਭੇਜਿਆ ਮੇਰੇ ਲਈ। ਇਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ ਉਹਨਾਂ ਦਾ। ਤੇ ਉਹ ਹੁਣ ਅਸੀਂ ਗਿਫਟ ਜਿਹਾ ਛੋਟਾ ਜਿਹਾ ਖਿਡੌਣਾ ਗਾ, ਉਹ ਅਸੀਂ ਉਹਨੂੰ ਖੋਲ੍ਹਣ ਲੱਗੇ ਆਂਗੇ। ਤੇ ਬਾਕੀ ਹੁਣ ਜਿਵੇਂ ਬਾਹਰਲੇ ਭੇਜਦੇ ਹੁੰਦੇ ਨੇ ਹਨਾ, ਬੂਟ ਭੇਜੇ ਨੇ, ਕੱਪੜੇ ਭੇਜੇ ਨੇ, ਜਿਵੇਂ ਆਹ ਸ਼ਰਟ ਵੀ ਕੱਲ੍ਹ ਰਾਤ ਆਏ ਹੈਗੇ 8:30 ਵਜੇ ਸਮਾਨ ਸਾਡੇ ਲਵੇ ਪਹੁੰਚਿਆ। ਤੇ ਆਹ ਦੇਖੋ, ਆਹ ਮੈਡਮਾਂ ਦੀਆਂ ਫਰਾਕਾਂ ਦੇਖੋ, ਦਿਖਾਇਓ ਖੜੇ ਹੋ ਕੇ। ਦੇਖੋ, ਸੋਹਣੀਆਂ ਲੱਗਦੀਆਂ ਨੇ, ਸੋਹਣੀਆਂ ਲੱਗੀਆਂ ਨਾ। ਰਾਤ ਆਈਆਂ ਨੇ ਸਾਡੇ ਕੋਲੇ ਇਹ ਫਰਾਕਾਂ, ਕੱਪੜੇ, ਤੇ ਅੱਜ ਵਰਤ ਲਏ ਅਸੀਂ। ਭੂਆ ਨੂੰ thank you ਕਰ ਦਿਓ।
Thank you.
ਭੂਆ ਜੀ।
ਭੂਆ ਜੀ।
ਹੈਗੀ ਛੋਟੀ ਭੂਆ ਹੈ।
ਨਹੀਂ, ਬੜੀ ਭੂਆ।
ਨਹੀਂ, ਛੋਟੀ ਭੂਆ ਹੈ। ਤੇ ਬੜੀ ਭੂਆ ਇੱਧਰ ਬੈਠੀ ਆ, ਉਹਨਾਂ ਲਈ ਵੀ ਕੱਪੜੇ ਆਏ ਨੇਗੇ। ਉਹਦਾ ਤਾਂ ਚਾਅ ਨਹੀਂ ਚੱਕਿਆ ਗਿਆ ਹੈਗਾ ਭੂਆ ਦਾ। ਨਹੀਂ, ਵੱਡੇ ਭੂਆ ਜੀ ਉੱਧਰ ਨੇ ਗੇ, ਉਹ ਛੋਟੇ ਨੇ।
ਨਹੀਂ।
ਮੇਰੀ ਭੂਆ ਹੈ, ਇਹਨਾਂ ਦੀ ਦਾਦੀ ਭੂਆ ਲੱਗੀ, ਮਤਲਬ ਕਿ, ਹੈ ਨਾ। ਧੰਨਵਾਦ ਬਹੁਤ ਬਹੁਤ। ਤੇ ਹੁਣ ਮੈਂ ਤੁਹਾਨੂੰ ਦਿਖਾਨਾ ਗਾ ਉਹਦਾ ਗਿਫਟ ਜਾਂ ਉਹ ਖਿਡੌਣਾ ਦਿਖਾਨਾ ਮੈਂ।
उल्टा आएगा।
ਆਹ ਦੇਖੋ, ਆਹ ਭੇਜਿਆ ਹੈਗਾ। ਇਹ ਪਹਿਲਾਂ ਮੈਂ ਲੈਣ ਵੀ ਲੱਗਿਆ ਸੀ ਉਰੋਂ, ਫਿਰ ਮੈਂ ਕਿਹਾ ਕਿਹੜਾ ਹੁਣ ਪੈਸੇ ਲਾਊਗਾ।
ਇੱਥੇ ਸੱਤ ਮੱਛਰ।
ਮਤਲਬ ਕਿ ਜੋ ਕੁਛ ਵੀ ਸੋਚੀਦਾ ਚਲੋ ਮਿਲ ਹੀ ਜਾਂਦਾ ਹੈਗਾ ਕਿਸੇ ਨਾ ਕਿਸੇ ਬਹਾਨੇ। ਇਹ ਵੀ ਬਹਾਨਾ ਹੀ ਸੀਗਾ ਵੀ ਕੁਛ ਵੱਡਾ ਸੋਚ ਲਈਏ, ਮਿਲ ਜੂਗਾ। ਉਦੋਂ ਮੈਂ ਆਈਫੋਨ ਲੈਣਾ ਸੀਗਾ, ਵੀ ਮੈਂ ਕਿਹਾ ਚੱਲ ਹੁਣ ਆਈਫੋਨ ਲਈਏ, ਜਾਂ ਮੈਂ ਫੋਨ ਲੈ ਲਿਆ ਦੂਜਾ, ਪਤਾ ਨਹੀਂ, ਚਲੋ ਪੈਸੇ ਤਾਂ ਕੀ ਦੱਸਣੇ ਨੇ, ਮੈਂ ਲੈ ਲਿਆ।
ਉਹ ਤੇ ਪਿੱਛੇ ਫੁੱਲ ਲੱਗੇ।
ਹਾਂ, ਤੇ ਫਿਰ ਭੂਆ ਨੇ ਪਿਛਲੀ ਵਾਰੀ ਜਿੱਥੋਂ ਆਹ ਵੀਡੀਓ ਬਣ ਰਹੀ ਹੈ, ਉਦੋਂ ਆਹ ਫੋਨ ਭੇਜ ਦਿੱਤਾ ਸੀਗਾ, ਇਹਦੇ ਲਈ ਵੀ thank you.
ਉਹ ਕਿਹੜਾ?
ਇੱਕ ਮਿੰਟ, ਮੈਂ ਚਾਕੂ ਚੱਕ ਲਾਂ। ਓਨਾ ਚਿਰ ਇਹਨਾਂ ਦੀ ਗੱਲ ਸੁਣ ਲਓ।
ਉਹ ਵੀ ਫੋਨ ਹੈਗਾ ਆਈਫੋਨ 12। ਉੱਥੇ ਪੱਖਾ ਲੱਗਾ ਹੋਇਆ ਇੱਥੇ। ਆਈਫੋਨ 12। ਔਰ ਇੱਥੇ ਸਾਰੇ ਮੱਛਰ।
ਆਹ ਦੇਖੋ, ਆਹ ਮੇਰਾ ਚਾਕੂ ਹੈ। ਇਹ ਚਾਕੂ ਮੈਨੂੰ ਬਹੁਤ ਪਸੰਦ ਆ, ਦੇਖੋ।
ਕਿਉਂਕਿ ਪਾਪਾ ਹਮੇਸ਼ਾ ਆਪਣੀ ਜੇਬ 'ਚ ਰੱਖਦੇ ਨੇ, ਤਾਂ ਕਰਕੇ ਜਦੋਂ ਕੁਝ ਵੀ ਖੋਲ੍ਹਣਾ ਹੋਊਗਾ, ਪਾਪਾ ਦੇ ਹੱਥ 'ਚ ਆਹੀ ਆਉਂਦਾ।
ਬਹੁਤ ਤਿੱਖਾ ਹੈ ਇਹ।
ਹਾਂ।
ਬਹੁਤ ਸ਼ਾਰਪ ਹੈ ਚਾਕੂ ਇਹ।
ਇੱਥੇ ਸੇ ਸਾਡਾ ਵੀ ਚੱਕਦੀ ਹੈ।
ਹਾਂ।
ਕੱਢੋ ਬਈ।
ਹੈਂ?
Open the gift.
Gift open ਕਰੀਏ, ਖੋਲ੍ਹੋ ਕਿਵੇਂ? ਅੱਛਾ।
ऐसे खुलता है।
ਹੈਂ? ਹਟ ਜਾ ਬੇ।
ਬੇ।
ਤਾਰ ਖਿੱਚ ਲਈ। ਆ ਡੱਬਾ ਆ ਡੱਬਾ ਬਾਹਰ ਨਿਕਲੂਗਾ।
ਫੜੀ ਨੂਰ। ਉਹ ਚੱਲ ਪਿਆ, ਚੱਲ ਪਿਆ। ਬਟਨ ਦੱਬਿਆ ਗਿਆ ਮੇਰੇ ਤੋਂ। ਅੱਛਾ, ਇਹਦੇ ਆਹ ਬਟਨ ਹੈ।
और ਕਿਤ ਕੋ Colours change.
ਆਹ ਬਟਨ ਹੈ ਇਹਦੇ। ਅੱਛਾ, ਚੱਲ ਇੱਕ ਮਿੰਟ ਬੰਦ ਕਰ ਦਈਏ, ਪਹਿਲਾਂ ਆਹ ਦੇਖ ਲਈਏ ਕੀ ਹੈ ਇਹਦੇ 'ਚ।
ਆ ਪੂਰਾ ਡੱਬਾ ਹੀ ਬਾਹਰ ਨਿਕਲੂਗਾ, ਆ ਵਾਲਾ।
ਹੈ?
ਆ ਵਾਲਾ ਬਾਹਰ ਨਿਕਲੂਗਾ।
ਇਹ ਇੱਕ ਮਿੰਟ ਬੇਟਾ। ਹਾਂ ਓਏ।
ਮੈਂ ਬੋਲਿਆ ਸੀ ਨਾ, ਪੂਰਾ ਡੱਬਾ ਹੀ ਬਾਹਰ।
ਆਹ ਖਾਲੀ ਹੈ, ਇਹਦੇ ਵਿੱਚ ਚਾਰਜਰ ਹੋਊਗਾ।
ਆ ਇੱਧਰਲੀ ਸਾਈਡ ਕੁਝ ਦਿਸ ਰਿਹਾ ਇੱਧਰ ਆ ਕੀ?
इसको चालू ਇਹਨੂੰ ਖੋਲ।
ਇਹ ਕੀ ਹੈ?
ਦੱਬੋ।
ਖੜ ਜਾ।
ਦੱਬੋ।
ਮੈਡਮ, ਉਹ ਤਾਂ ਮੈਨੂੰ ਪਤਾ ਹੈ ਦੱਬੋ, ਪਰ ਇਹਦਾ
ਇਹ ਦੱਬੋ ਦੋ ਫਾਸਟ ਹੋ ਜਾਊਗਾ।
ਇਹ ਮੈਂ ਦੇਖ ਰਿਹਾ ਵੀ ਖੋਲਣ ਆ ਸੀ, ਆ ਸੀ, ਆ ਸੀ, ਆ ਸੀ।
ਜੇ ਚਾਰਜਿੰਗ ਤੇ ਕਰਨਾ ਤਾਂ ਆਹ ਦੱਬਣਾ ਹੋਊਗਾ। ਖੋਲ ਖੋਲ।
ਆ ਖੁੱਲ ਗਿਆ ਜੀ।
ਜਿਹੜੀਆਂ ਚੀਜ਼ਾਂ ਮਿਲੀਆਂ ਨੇ ਨਾਲ।
ਅੱਛਾ, ਆ ਵੀ ਨਾਲ ਮਿਲਿਆ ਜਿਹੜਾ ਵਿੱਚ ਹੁੰਦਾ ਹੈਗਾ ਵੀ ਉਰਲੀ ਅਰਲੀ ਨਾ ਲੱਗੇ। ਆ ਇਹਦੀ ਕਾਪੀ ਜੀ ਹੈ।
ਆ ਵੀ ਹੈ।
ਆ ਇਹਦਾ ਚਾਰਜਰ।
ਆ ਪੂਰੇ ਇੰਸਟਰਕਸ਼ਨਸ ਦੇ ਰੱਖੇ ਨੇਗੇ।
ਇੰਸਟਰਕਸ਼ਨ।
ਸਟਾਪ ਕਰਕੇ ਦੇਖ ਲਿਓ ਜੇ ਦੇਖਣਾ।
ਬੇਟਾ, ਇਹ ਵੀ ਚਾਕੂ ਦੀ ਲੋੜ ਪਊਗੀ। ਬੇਟਾ ਹੱਥ, ਮੈਂ ਹੁਣ ਚਾਕੂ ਖੋਲ੍ਹਿਆ ਪਿੱਛੇ।
कैसे खोलोगे?
ਗਿਫਟ ਹੈ ਜੇ ਸਾਨੂੰ ਪਹਿਲਾਂ ਆਇਆ ਹੈਗਾ, ਪਰ ਫੀਲਿੰਗ ਅਸੀਂ ਪਹਿਲਾਂ ਲੈ ਲਈਆਂ, 2-3 ਸਾਲ ਹੋ ਗਏ, ਚਾਕੂ ਮੰਗਾ ਲਿਆ ਪਹਿਲਾਂ ਹੀ।
ਉਹ ਤਾਰ ਵੀ ਹੈ ਨਾਲ, ਧਿਆਨ ਰੱਖਿਓ।
ਹਾਂ, ਤਾਂ ਹੀ ਹੌਲੀ ਪੱਟ ਰਿਹਾ।
ਮੈਨੂੰ ਵੀ ਦੇ।
ਉਹ ਇਹ ਤਾਂ ਵਿੱਚ ਹੀ ਕੋਈ ਸਿਸਟਮ ਹੈ ਇਹਦਾ। ਚਲ ਹੁਣ ਤੁਹਾਨੂੰ ਇੱਕ ਵਾਰੀ ਨਾ ਆ ਪੜ੍ਹ ਲਈਏ, ਫੇਰ ਦੁਬਾਰਾ ਕੰਟੀਨਿਊ ਕਰਦੇ ਹਾਂ।
ਦੋ।
ਆਹ ਅਸੀਂ ਖੋਲ੍ਹ ਲਿਆ, ਸਾਰਾ ਕੁਝ ਪੜ੍ਹ ਲਿਆ। ਆਹ ਤਾਂ ਜੰਤਰ ਹੈਗਾ ਇਹਦੇ 'ਚ। ਇਹ ਤੁਹਾਨੇ ਸਾਰਿਆਂ ਨੇ ਦੇਖਿਆ ਹੀ ਹੋਣਾ, ਐ ਜੇ ਕਰਕੇ ਉਡਾਉਂਦੇ ਹੁੰਦੇ ਨੇ। ਇਹਦੇ ਵਿੱਚ ਆਹ ਦੇਖੋ ਪੱਖੇ ਲੱਗੇ ਹੋਏ ਨੇ ਕਿੰਨੇ, ਚਾਰ ਪੱਖੇ ਜਿਹੇ ਲੱਗੇ ਹੋਏ ਨੇ ਤੇ LED ਲਾਈਟਾਂ ਨੇਗੀਆਂ ਤੇ ਸਾਈਡ ਤੇ ਵੀ ਛੋਟੇ ਬੱਲਬ ਲੱਗੇ ਹੋਏ ਨੇ। ਇਹ ਮੈਂ ਦੇਖਿਆ ਹੋਇਆ ਨੈੱਟ ਤੇ ਹੀ, ਮਤਲਬ ਕਿ YouTube ਤੇ ਦੇਖਿਆ ਹੋਇਆ, ਐਂ ਜੇ ਕਰਕੇ ਉੱਡ ਜਾਂਦਾ, ਉਹਦੇ ਥੱਲੇ ਹੱਥ ਕਰਦੇ ਨੇ ਤੇ ਉੱਡ ਜਾਂਦਾ। ਇਹਦੇ ਲਈ ਸਾਨੂੰ ਇੱਕ ਆਹ ਚਾਰਜ ਵਾਲੀ ਦਿੱਤੀ ਹੈਗੀ ਤੇ ਹੁਣ ਅਸੀਂ ਲਾਉਣ ਲੱਗੇ ਇਹਨੂੰ ਚਾਰਜ।
ਦੇਖਦੇ ਆਂ, ਇਹ ਕਹਿੰਦੇ 2 ਘੰਟੇ ਕਿਹਾ ਸੀਗਾ ਇਹਨੇ।
ਨਹੀਂ, 1 ਘੰਟੇ ਤੋਂ ਘੱਟ ਘੱਟ।
ਨਹੀਂ, ਫਸਟ ਟਾਈਮ।
ਹਾਂ ਹਾਂ, 45 ਮਿੰਟ 60 ਮਿੰਟ ਚਾਰਜ ਲਾ ਕਰਨਾ।
45 ਮਿੰਟ ਸੱਚ ਨਾ, 45 ਮਿੰਟ ਕਹਿੰਦੇ ਚਾਰਜ ਲਾ ਲਓ ਇਹਨੂੰ। ਹੁਣ ਮੈਂ ਚਾਰਜ ਲਾਉਣ ਲੱਗਿਆ ਇਹਨੂੰ। ਪਹਿਲਾਂ ਡੱਬਾ ਜਿਹਾ ਸਾਂਭਦੀ, ਫਿਰ ਇਹਦੇ 'ਚ ਹੀ ਪਾ ਦਾਂਗੇ ਨਾ। ਮੇਰਾ ਖਿਡੌਣਾ ਸੁਣ ਗਿਆ ਇਹ?
हाँ,
ਮੇਰਾ ਖਿਡੌਣਾ ਇਹ ਹੈ ਕੀ? ਮੇਰਾ ਖਿਡੌਣਾ ਹੈ।
हम दोनों का है, आपका भी है, मम्मा का भी है, हम दोनों का भी है।
ਉਹ ਮੰਮਾ ਦਾ ਨਹੀਂ ਹੈਗਾ ਇਹ। ਉਹ ਕਿਵੇਂ ਪਊਗਾ ਇਹ? ਅੱਛਾ ਐਂ ਪਊ। ਹੈ।
ਅੰਦਰ ਤਾਂ ਪਾ ਦੋ ਚੀਜ਼ਾਂ।
ਅੰਦਰ ਹੀ ਪਾ ਰਹੇ ਆ ਪੁੱਤ ਚੀਜ਼ਾਂ। ਇਹ T T T T T.
ਆ ਜੇ ਬਾਬਾ।
ਇਹਨੂੰ ਆਪਾਂ ਸਾਂਭ ਲੈਂਦੇ ਆ।
बंद कर दो। आपा ये उड़ाया नहीं। और फ्रंट पार्ट मिल गया ਮੇਰੇ ਖਿਆਲ ਚ।
ਹੈ,
ਕੱਲ
ਆਹ ਰੱਖ ਦਈਏ। ਆਹ ਇੱਕ ਆ ਵੀ ਦੇਖੋ, ਆ ਵੀ ਮਿਲਿਆ ਸੀਗਾ।
ਆ ਕੀ ਹੁੰਦਾ ਹੈ?
ਇਹ ਹੁੰਦਾ ਵੀ ਵਿੱਚ ਕੋਈ ਖਰਾਬ ਨਾ ਹੋਵੇ, ਇਹ ਵਿੱਚ ਪਿਆ ਹੁੰਦਾ।
ਬਸ ਇਹਨੂੰ ਤਾਂ ਪਰਾਂ ਹੀ ਰੱਖ ਦੋ।
ਪਰਾਂ ਇਹਨੂੰ ਡਸਟਬਿਨ 'ਚ ਸਿੱਟੋ। ਆ ਨੂਰਾ, ਡਸਟਬਿਨ 'ਚ ਸਿੱਟ ਦੇ।
ਉਹ
ਡਸਟਬਿਨ ਕਿਹੜਾ ਆਪਣੇ ਕਮਰੇ 'ਚ?
ਉਹ
ਅੱਛਾ, ਇਹਨੂੰ ਉਰੇ ਰੱਖੀਏ ਤੇ ਇਹਨੂੰ ਚਾਰਜ ਲਾਉਂਦੇ ਹਾਂ ਜੀ ਹੁਣ। ਫਿਰ ਜਦੋਂ ਹੁਣ ਹੋ ਗਿਆ ਨਾ ਸਾਡਾ ਚਾਰਜ ਚਲਾਉਣ ਯੋਗ, ਜੇ ਚੱਲ ਪਿਆ ਤਾਂ ਫਿਰ ਤੁਹਾਨੂੰ ਦਿਖਾਵਾਂਗੇ।
ਖੋਲੀ।
ਆ ਵਿਆਹ ਤੇ ਅੱਜ ਇਹ ਵੀ ਲੈ ਕੇ ਆਈਆਂ ਨੇਗੀਆਂ ਇਹ
ਦੋ ਸਮਾਨ ਉਧਰ ਵੀ ਪਏ ਨੇ।
ਸਲਾਈਮ, ਕੱਪੜੇ ਖਰਾਬ ਕਰਨ ਨੂੰ ਇਹਨਾਂ ਨੂੰ ਆਹ ਸਲਾਈਮ ਮਿਲ ਗਈ।
ਉਹ ਮਜ਼ਾ ਆਇਆ, मजा लेनी ठंडी है और बबल गन भी है।
ਬਾਈਬਲ ਗਨ ਵੀ ਏ।
और बबल गन को खोलिए।
ਮੇਰੀ ਉਂਗਲ ਫਸ ਗਈ ਅੰਦਰ।
ਇਹਨੂੰ ਕੋਈ ਬੋਰਡ ਜਾਂ ਲੈ ਲਓ, ਉੱਤੇ ਕਰੋ, ਐਵੇਂ ਕਿਤੇ ਲਗਾਓ।
ਆਹੋ, ਕੱਪੜਿਆਂ ਤੇ ਨਾ ਲਾਈ ਜਾਏ ਹੁਣ।
आपा बबल गन खोलिए
ਮੈਂ ਬੰਦ ਕਰ ਦਿੰਦੀ।
ਉਹ ਸਵੇਰੇ ਖੇਡਿਓ ਹੁਣ, ਰਾਤ ਨੂੰ ਅੱਧੀ ਰਾਤ ਤਾਂ ਹੋ ਗਈ ਪੁੱਤ।
पहले। नहीं होए।
ਚਲੋ ਬਾਅਦ ਚ ਕਰਦੇ ਹਾਂ, ਓਕੇ।
Bye guys.
ਆ ਲੱਗ ਗਿਆ ਜੀ ਚਾਰਜ ਤੇ। ਆ ਲਾਈਟ ਜੀ ਬਲਿੰਕ ਕਰਨ ਲੱਗ ਗਈ, ਪਰ ਲੈਪਟਾਪ ਨਹੀਂ ਸਾਡਾ ਚੱਲਿਆ। ਕਾਫੀ ਟਾਈਮ ਤੋਂ ਬੰਦ ਪਿਆ ਹੈਗਾ ਨਾ ਲੈਪਟਾਪ, ਮਹੀਨੇ ਦੋ ਹੋ ਗਏ ਬੰਦ ਪਏ ਨੂੰ, ਕਦੇ ਵਰਤਿਆ ਹੀ ਨਹੀਂ ਹੈਗਾ ਜਵਾਕਾਂ ਦੇ ਡਰ ਤੋਂ। ਵੀ ਐਂ ਡਰ ਜਿਹਾ ਲੱਗਦਾ ਰਹਿੰਦਾ ਵੀ ਜਵਾਕ, ਮੈਂ ਕਿਤੇ ਬਾਹਰ ਚਲਾ ਜਾਵਾਂ ਤੇ ਜਵਾਕ ਜੇ ਦੋ ਟੋਟੇ ਕਰ ਦੇਣ ਆਉਂਦਿਆਂ ਨੂੰ ਮੇਰੇ, ਇਸ ਕਰਕੇ ਲੁਕਾਉਣਾ ਪੈਂਦਾ, ਹਜੇ ਬੱਚੇ ਛੋਟੇ ਨੇ ਨਾ। ਤੇ ਬਾਕੀ ਹੁਣ ਇਹਨਾਂ ਨੇ 45 ਮਿੰਟ ਕਿਹਾ ਹੈਗਾ। ਪਹਿਲਾਂ ਰੈੱਡ ਲਾਈਟ ਬਲਿੰਕ ਕਰੂਗੀ, ਫਿਰ ਗ੍ਰੀਨ ਲਾਈਟ ਬਲਿੰਕ ਕਰੂ, ਫਿਰ ਜਦੋਂ ਸਟੇਬਲ ਹੋ ਜੂਗੀ ਗ੍ਰੀਨ ਲਾਈਟ, ਉਹ ਤੋਂ ਬਾਅਦ ਹੋ ਜੂਗਾ ਚੱਲਣ ਯੋਗ। ਹੁਣ ਦੇਖਦੇ ਹਾਂ ਕਿ ਚਲੋ ਹੋ ਗਿਆ।
ਹਾਂ, ਸਾਡੀ ਭੂਆ ਵੱਡੀ ਆ, ਉਦੋਂ ਛੋਟੀ ਭੂਆ ਪਈ ਹੈ ਤੇ ਉਹ
ਇਹ ਮੇਰੀ ਭੂਆ, ਇਹ ਮੇਰੇ ਡੈਡੀ ਦੀ ਭੂਆ, ਇਹ ਤੇਰੀ ਭੂਆ
ਹਾਂ, ਇਹ ਮੇਰੀ ਭੂਆ ਹੋ ਗਈ, ਆਹ ਡੈਡੀ ਦੀ ਭੂਆ ਹੋ ਗਈ। ਉਹ ਭੂਆ Canada ਬੈਠੇ ਜਿਹਨੇ ਸਾਨੂੰ ਗਿਫਟ ਭੇਜਿਆ, ਮੈਨੂੰ ਭੇਜਿਆ ਮੈਨੂੰ।
ਤੇ ਇਹਦੇ ਬੱਚਿਆਂ ਦੀ ਭੂਆ ਨਾਭੇ ਆ।
ਹੋਰ ਭੂਆ? ਹਾਂ ਭੂਆ, ਮੈਂ ਦੱਸਤਾ ਵੀ ਭੂਆ ਲਈ ਵੀ ਆਇਆ ਗਾ ਸੂਟ ਸਾਟ ਵੀ, ਬੜਾ ਚਾਅ ਕੀਤਾ ਭੂਆ ਨੇ।
ਚਾਅ ਨਹੀਂ ਕੀਤਾ ਮੈਂ।
ਹਾਂ।
ਨਾ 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 ਨਾ।
ਲੈ ਭੂਆ ਜੀ, ਤੁਹਾਨੇ ਇੰਨੇ ਪਿਆਰ ਨਾਲ ਸੂਟ ਭੇਜੇ ਇਹਨਾਂ ਨੂੰ, ਇਹਨਾਂ ਨੇ ਕਰਤੀ ਖੇ।
ਸ਼ੂਜ਼ ਦਾ ਬਹੁਤ ਚਾਅ ਹੋਇਆ।
ਹੈਂ?
ਸ਼ੂਜ਼ ਦਾ ਬਹੁਤ ਚਾਅ ਹੋਇਆ ਮੈਨੂੰ।
ਸੂਟ ਤਾਂ ਨਹੀਂ ਹੋਇਆ?
ਸੂਟ ਤੇ ਚਲੋ ਰੈਡੀਮੇਡ ਹੈ ਨਾ, ਉਹ ਪਾ ਕੇ ਦੇਖਾਂਗੇ।
ਲੈ ਕਰਤੀ ਲੱਸੀ ਇਹਨਾਂ ਨੇ ਤਾਂ ਤੁਹਾਡੀ ਭੂਆ ਜੀ।
ਉਹ ਕੋਈ ਲੱਸੀ ਨਹੀਂ ਕੀਤੀ।
ਹਾਂ, ਨਾਲੇ ਕਹਿੰਦੇ ਵੀ ਕੋਈ ਚਾਅ ਨਹੀਂ ਚੜਿਆ।
ਮੈਨੂੰ ਕੀ ਪਤਾ ਤੂੰ ਆਪਣੀ ਭੂਆ ਨੂੰ ਕਹਿ ਰਿਹਾ, ਮੈਂ ਕਿਹਾ ਸ਼ਾਇਦ ਉਂਝ ਹੀ ਗੱਲਾਂ ਕਰਦਾ ਪਿਆ।
ਕਿਉਂ, ਹੁਣ ਸੂਟ ਗਿਫਟ ਤਾਂ ਗਿਫਟ ਹੀ ਹੁੰਦਾ ਹੈ, ਚਾਹੇ ਲੱਖ ਰੁਪਏ ਦਾ ਹੋਵੇ, ਚਾਹੇ 10 ਰੁਪਏ ਦਾ ਹੋਵੇ।
ਉਹ ਲੱਖ ਦਾ ਨਹੀਂ ਹੈ ਤੇ ਗਿਫਟ ਵਧੀਆ, ਫਿਰ ਮੈਂ ਪਾਵਾਂਗੀ ਤੇ ਦੱਸਾਂਗੀ ਨਾ।
ਹਾਂ, ਦੇਖ ਲਓ, ਰਾਤ ਹੀ ਪਾ ਪਾ ਹੰਢਾ ਲਿਆ, ਅਜੇ ਕਹਿੰਦੇ ਮੈਂ ਪਾਵਾਂਗੀ ਦੱਸਾਂਗੀ। ਗੱਲਾਂ ਦੇਖ ਲਓ ਇਹਨਾਂ ਦੀਆਂ।
ਹਾਂ।
ਚਲੋ ਹੁਣ ਸਾਡਾ ਉਹ, ਹੁਣ ਉਹ ਮੈਨੂੰ ਗਿਫਟ ਭੇਜਿਆ ਉਹਨਾਂ ਨੇ।
ਹਾਂ।
ਬੱਚੇ ਕੌਣ ਹੁੰਦੇ ਨੇ ਕਿ ਗਿਫਟ ਵਾਲੇ, ਮੇਰੇ ਲਈ ਆਇਆ ਉਹ। ਰਾਤ ਤੁਹਾਡੇ ਸਾਹਮਣੇ ਕਿਹਾ ਨਾ, ਉਹ ਖਿਡੌਣਾ ਜਿਹਾ, ਹਾਂ ਵੀ ਲਾਲੀ ਲਈ ਹੈ।
ਕਿਹੜਾ ਗਿਫਟ? ਹਾਂ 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 ਹਾਂ।
ਬਸ ਹੁਣ ਇਹਨਾਂ ਨੂੰ ਨਹੀਂ ਦੇਣਾ ਹੈਗਾ, ਮੈਂ ਹੀ ਖੇਡਣਾ।
ਆ ਕਾਕਾ ਸਾਡਾ ਦੋ ਬੱਚਿਆਂ ਦਾ ਬਾਪ ਹੋ ਗਿਆ, ਅਜੇ ਵੀ ਖਿਡੌਣਿਆਂ ਨਾਲ ਖੇਡਦਾ ਹੈ।
ਚਲੋ
ਦੇਖੋ ਲੋਕੋ।
ਚਲੋ, ਗਿਫਟ ਤਾਂ ਗਿਫਟ ਹੀ ਹੈ। ਤੇ ਹੁਣ ਮੈਂ ਚਾਰਜ ਲਾਤਾ, ਹੁਣ 45 ਮਿੰਟ ਪਤਾ ਨਹੀਂ ਕਦੋਂ ਲੰਘਣਗੇ।
ਹਮ, ਹਮ।
45 ਮਿੰਟ ਬਾਅਦ ਚਾਰਜ ਹੋਣਾ ਉਹਨੇ, ਫਿਰ ਉਹਨਾਂ ਨੂੰ ਦਿਖਾਉਂਦੇ ਹਾਂ ਕਿ ਚਲਾਉਂਦੇ ਹਾਂ, ਵੀਡੀਓ ਬਣਾਉਂਦੇ ਹਾਂ। ਹੁਣ ਦੂਜਾ ਦਿਨ ਆ ਗਿਆ, ਹੁਣ ਅਸੀਂ ਇਹਨੂੰ ਚਲਾ ਕੇ ਦੇਖਦੇ ਹਾਂ। ਰਾਤ ਪਹਿਲਾਂ ਤਾਂ ਅਸੀਂ YouTube 'ਤੇ ਸਰਚ ਮਾਰੀ ਵੀ ਕਿਵੇਂ ਚੱਲਦਾ ਇਹ, ਮੈਂ ਤਾਂ ਕਿਹਾ ਕਿਤੇ ਖਰਾਬ ਹੀ ਹੈ। ਰਾਤ ਨੂੰ ਵਧੀਆ ਲਾਈਟਾਂ ਲੂਟਾਂ ਚੱਲਦੀਆਂ ਨੇ, ਹੁਣ ਲਾਈਟਾਂ ਤਾਂ ਦਿਖਣੀਆਂ ਨਹੀਂ ਹੈਗੀਆਂ। ਹੁਣ ਇਹਨੂੰ ਚਲਾਉਂਦੇ ਹਾਂ। ਚੱਲ ਪਿਆ ਤੇ ਮੈਂ ਹੀ ਚਲਾਉਂਗਾ।
ਪਹਿਲਾਂ ਤੁਸੀਂ ਚਲਾਉਂਗੇ? ਕਿਉਂ? ਮੈਂ ਵੀ ਚਲਾਉਂਗੀ। ਚੱਲ ਪਿਆ।
ਉਹ ਤਾਂ ਚੱਲ ਪਈਆਂ।
ਆ ਚੰਗੀ ਤਰ੍ਹਾਂ ਕੰਮ ਕਿਉਂ ਨਹੀਂ ਕਰ ਰਿਹਾ?
ਹੈਂ, ਖੜ ਜਾ ਖੜ ਜਾ ਖੜ ਜਾ, ਮੈਂ ਭੇਜਦਾ।
ਮੇਰੇ ਕੋਲ।
ਇੱਧਰਲੀ ਸਾਈਡ ਆ ਜਾ ਤੂੰ। ਉਹ ਰੁਕ ਜਾ, ਆ ਲੈ ਕੈਚ ਕਰੀ, ਇੱਧਰ ਆ ਜਾ ਨੂੰ।
ਮੇਰੀ ਵਾਰੀ।
ਮੇਰੀ ਵਾਰੀ।
ਪਾਪਾ।
ਚੱਲ ਚਲਾ ਦੇ।
ਮੈਂ ਤੈਨੂੰ ਕੈਚ ਕਰਾਣਾ ਇੱਕੋ ਵਾਰ। ਦੱਬਣਾ ਨਹੀਂ ਬਾਰ ਬਾਰ, ਦੱਬਣਾ ਥੋੜੀ ਆ, ਦੱਬਣਾ ਨਹੀਂ ਪੁੱਤ।
ਹਿਲਾਓ ਇਹਨੂੰ।
ਚੱਲ ਵੀ ਚੱਲ, ਹੋ ਗਿਆ।
ਇਹਨੇ ਦੱਬਤਾ ਨਾ।
ਇਹਨੂੰ ਚਾਰਜ ਦੁਬਾਰਾ ਕਰਨਾ ਪੈਣਾ ਮੈਨੂੰ ਲੱਗਦਾ।
ਨਹੀਂ ਆ
ਪਾਪਾ, ਹੋਇਆ ਨਹੀਂ।
ਖੜ ਜਾ।
ਫੜ ਲਓ, ਫੜ ਲਓ, ਫੜ ਲਓ, ਫੜ ਲਓ, ਫੜ ਲਓ।
ਪਾਪਾ, ਆ ਖਰਾਬ ਨਹੀਂ ਹੋ ਗਿਆ।
ਹਾਂਜੀ ਹਾਂ, ਮੈਂ ਤੂੰ ਨਹੀਂ ਹੋਇਆ ਖਰਾਬ, ਤੂੰ ਪਹਿਲੇ ਦਿਨ ਹੀ ਖਰਾਬ ਕਰ ਦੇ। ਕਰ ਕੈਚ, ਕੈਚ ਕਰ, ਕੈਚ ਕੈਚ ਕਰ, ਵੈਰੀ ਗੁੱਡ।
ਪਾਪਾ, ਮੈਂ
ਹੁਣ ਮੇਰੇ ਤੇ ਲੈ, ਮੇਰੇ ਵੱਲ ਸੈੱਟ ਹੁਣ
ਹੁਣ ਗੁਰਮੇਹਰ ਨੂੰ ਕਰਨ ਦੋ। ਹੁਣ ਤੁਸੀਂ ਕੈਚ ਕਰੋ।
ਸੈੱਟ ਦੇ ਮੇਰੇ ਵੱਲ।
ਉਹ
ਚੱਲ ਪਿਆ।
ਹਵਾ ਵੀ ਹੈ ਨਾ ਬਾਹਰ।
ਹਾਂ ਬਸ ਦੱਬਣਾ ਨਹੀਂ, ਐ
ਹਿਲਾ ਕੇ ਜਦੋਂ ਚੱਲੂਗਾ ਉਦੋਂ ਛੱਡਿਓ।
ਜ਼ੋਰ ਦੀ ਦੱਬ।
ਜ਼ੋਰ ਦੀ ਹਿਲਾਓ, ਜ਼ੋਰ ਦੀ ਹਿਲਾਓ।
ਐ ਨਹੀਂ ਬੇਟਾ,
ਇਹਨੂੰ ਕਰਕੇ ਦੇ ਦਿਓ ਸਟਾਰਟ।
ਹੋ ਗਿਆ।
ਸਟਾਰਟ ਕਰਕੇ ਦੇ ਦਿਓ। ਹੁਣ ਫੜਾਓ।
ਮਾਰ ਮਾਰ ਮੇਰੇ ਵੱਲ।
ਛੱਡੋ, ਛੱਡ ਦੋ।
ਬੇਟਾ ਕੈਚ ਨਹੀਂ ਕਰਨਾ,
ਉਹ ਹਵਾ ਹੈ, ਅਸਲ 'ਚ ਹਵਾ ਹੈ, ਹਵਾ ਹੈ।
ਇਹ ਤਾਂ ਖਰਾਬ ਹੋ ਜਾਂਦਾ। ਆ ਜਾ ਅੰਦਰ, ਆ ਜਾ, ਅੰਦਰ ਹੀ ਚਲਾਉਂਦੇ ਆ।
ਪਾਪਾ ਨਾ ਕੈਚ ਕਰਨੇ ਲੱਗਿਆ ਸੀਗਾ, ਉਹਦੇ ਥੱਲੇ ਹੱਥ।
ਕੱਟ ਦੇ। ਆ ਲੈ, ਐਵੇਂ ਐਵੇਂ। ਇਹ ਅਸਲ 'ਚ ਪਤਾ ਕੀ ਹੈ, ਇਹ ਕੈਚ ਕਰਨ ਵਾਲਾ ਹੁੰਦਾ ਹੈ।
ਮੇਰੀ ਵਾਰੀ।
ਹਾਂ ਬਸ ਤੁਹਾਡੀ ਵਾਰੀ ਆਊਗੀ।
ਇਹਨੂੰ ਕਰਨ ਦੋ ਨਾ।
ਹਲੇ ਦੂਜੀ ਵਾਰ ਮਾਰ, ਹੌਲੀ ਜਿਹੀ, ਹੌਲੀ ਜਿਹੀ ਮਾਰ ਦੂਜੀ ਵਾਰ।
ਹੱਥ ਵੱਜਿਆ ਐਵੇਂ, ਉਂਗਲੀ ਵੱਜੀ ਉਹਦੀ,
ਇਹ ਮੈਨੂੰ ਲੱਗਦਾ ਥੋੜੇ ਦਿਨ ਹੀ ਚੱਲਣਾ ਇਹ।
ਉਂਗਲੀ ਵੱਜੀ ਮੇਰੀ।
ਇਹ ਦੇਖੋ, ਇਹਦੇ ਅੰਦਰ ਨਾ ਫੈਨ ਲੱਗੇ ਹੋਏ ਨੇ।
ਚੱਲ ਵੀ ਨਹੀਂ ਦੌੜਾ।
ਯੈਸ।
ਪਤਾ ਕੀ ਹੈ, ਇਹ ਜਵਾਕੜੀਆਂ ਐਂ ਕਰ ਦਿੰਦੀਆਂ ਨੇ। ਇਹਨੇ ਜੇ ਲੈਵਲ ਰਹੂਗਾ ਨਾ, ਚਲਾ ਰੱਖਿਆ ਤੂੰ ਤਾਂ ਫਿਰ ਇਹ ਤਾਂ ਸਿੱਧਾ ਰਹੂ, ਇਹ ਐਂ ਕਰ ਦਿੰਦੀਆਂ ਨੇ।
ਹੂੰ।
ਪਾਪਾ,
ਆ ਦੇਖੋ, ਜੇ ਟੇਢਾ ਹੋ ਗਿਆ ਇਹਨੇ ਇੱਧਰ ਨੂੰ ਭੱਜ ਲੈਣਾ, ਇਹ ਐਂ ਭੱਜ।
ਮੇਰੀ ਵਾਰੀ, ਮੇਰੀ ਵਾਰੀ।
ਹਾਂ
ਪਾਪਾ, ਮੈਂ
ਸਿੱਧਾ ਹੀ ਛੱਡਣਾ ਹੈ, ਸਿੱਧਾ ਹੀ।
ਆ ਦੇਖੋ, ਐਂ ਛੱਡ ਦੇਣਾ ਬਸ ਐਂ।
ਠੀਕ ਹੈ, ਛੱਡ ਦਾਂਗੇ, ਫੜ ਕੇ ਦੋ। ਉਹਨੇ ਤਾਂ ਇੰਨੀ ਵਾਰੀ ਕਰ ਰੱਖਿਆ, ਮੈਂ ਨਹੀਂ ਕੀਤਾ।
ਜਮਾਂ 90 ਡਿਗਰੀ ਤੇ ਛੱਡ ਦੇ।
ਸਿੱਧਾ ਚੱਕਿਆ ਸੀਗਾ।
ਮਿਹਰ ਦਾ ਮੂੰਹ ਦੇਖਿਓ, ਮਿਹਰ ਦੇ ਵੱਜ ਗਿਆ।
ਆ ਲੈ, ਛੱਡ ਦੇ।
ਆਹ ਦੇਖੋ, ਐਂ ਸਿੱਧਾ ਰੱਖਣਾ ਇਹਨੂੰ।
ਟੇਢਾ ਬਣਾਇਆ ਜ਼ਿਆਦਾ ਨੂੰ ਚਲੇ ਜਾਊਗਾ।
ਇਹ ਜਵਾਕ ਨਾ ਐਂ ਟੇਢਾ ਕਰ ਦਿੰਦੇ, 90 ਡਿਗਰੀ ਤੇ ਰੱਖਣਾ ਇਹਨੂੰ ਜਮਾਂ ਹੀ ਸਿੱਧਾ।
ਨਹੀਂ, ਪਰ ਇਹ ਵੀ ਆ, ਉਹਨਾਂ ਨੇ ਕਿਹਾ ਸੀ ਇੱਕ ਵਾਰੀ ਚਾਰਜ ਕਰਨ ਤੋਂ ਬਾਅਦ ਸਿਰਫ 6-7 ਮਿੰਟ ਹੀ ਚੱਲਣਾ ਇਹਨੇ।
ਆਹੋ।
ਦੁਬਾਰਾ ਫਿਰ ਚਾਰਜ ਕਰਨਾ ਪੈਂਦਾ ਹੈ। ਇੱਕ ਦੂਜੇ ਦੇ ਵਿੱਚ ਵੱਜਦੇ ਪਏ ਹੋ।
ਲੈ, ਮੇਰੀ ਵਾਰੀ ਦੇਖ ਲਓ ਬਾਈ।
ਇਹ ਤਾਂ ਭਜਾ ਦਿੰਦੀ ਹੈ ਕਿਸੇ ਪਾਸੇ।
ਮੈਂ ਥੱਲੇ ਹੱਥ ਰੱਖਣ ਜਾ ਰਹੀ ਸੀ। ਹੁਣੀ ਚੱਲਿਆ।
ਹਾਂ, ਚਲਾ ਦਿਓ ਤੁਸੀਂ ਹੁਣ।
ਆ ਦੇਖੋ।
ਮੈਂ ਥੱਲੇ ਹੱਥ ਰੱਖਣਾ ਹੈ।
ਖੜ ਜਾ, ਦੇਖ, ਮੈਂ ਰੱਖਦਾ।
ਮੇਰੀ ਵਾਰੀ।
ਜਦੋਂ ਜਦੋਂ ਇਹਨੂੰ ਹੱਥ ਲਾ ਜਾਣਾ, ਉਦੋਂ ਜ਼ਿਆਦਾ ਭੱਜਦਾ ਇਹ।
ਹਾਂ।
ਚਲੋ।
ਠੀਕ ਹੈ ਜੀ, ਆਹ ਸੀ ਸਾਡੀ ਵੀਡੀਓ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਓਕੇ, ਬਾਏ ਬਾਏ ਕਰ ਦਿਓ।
ਠੋਕੋ ਲਾਈਕ।
ਯਾਰ, ਪਤਾ ਕਿੱਥੇ ਰੱਖ ਦਿੱਤਾ।